ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਸੁਣੋ, you follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੇ ਤਾਂ ਆਉਂਦੇ ਸਾਡੇ ਕੋਲੋਂ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਕਰਕੇ ਗਏ ਨਾ ਬੰਦੇ ਨੂੰ ਅੱਜ ਹੀ ਕਰਕੇ ਦੋ। ਹਾਂ, ਇਹ ਇਹ ਤੁਹਾਡੇ ਕੋਲ ਦੇਖੋ, ਤੁਸੀਂ ਮਤਲਬ ਆਪਣਾ ਜਿਹੜਾ ਕੰਮ ਕਰਦਾ, ਮੇਰੀ ਗੱਲ ਸੁਣੋ। ਤੁਸੀਂ S D M ਜੇ ਆਈ I S ਤੁਸੀਂ ਸਿਲੈਕਟ ਹੋਏ ਜੇ, ਤੇ ਜੇ ਪਬਲਿਕ ਰੌਲਾ ਪਾਉਂਦੀ ਹੈ, ਸਾਡੇ ਕੋਲ ਆਉਂਦੀ ਆ, ਕਾਹਦੇ ਲਈ ਆਉਂਦੀ ਆ? ਜੇ ਤੁਸੀਂ ਤਸੱਲੀ ਨਹੀਂ ਕਰਾਉਂਦੇ ਤਾਂ ਆਉਂਦੇ ਸਾਡੇ ਕੋਲੋਂ। ਨਹੀਂ ਜੀ, ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਕੰਪਲੇਂਟ ਕਿਉਂ ਨਹੀਂ ਕਰਨਗੇ ਲੋਕ? ਸੁਣੋ, ਕਿਉਂ ਨਹੀਂ ਕਰਨਗੇ? ਬਿਨਾਂ ਗੱਲ ਦੇ ਨਹੀਂ ਕਰੂੰਗਾ। ਮੇਰੇ ਕੋਲ ਉਹਨਾਂ ਦੀਆਂ ਦਰਖਾਸਤਾਂ ਪਈਆਂ, ਸਭ ਕੁਝ ਪਈਆਂ। ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਬਿਨਾਂ ਗੱਲ ਤੋਂ ਕਿਸੇ ਨੂੰ ਫੋਨ ਨਹੀਂ ਕਰਦਾ। ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ। ਸੁਣੋ, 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 you follow me, ਸੁਣੋ। ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਕਿਸੇ ਅਫਸਰ ਨੂੰ ਮੈਂ ਕਾਲ ਨਹੀਂ ਕਰਦਾ। ਲੋਕਾਂ ਸਾਨੂੰ ਵੋਟਾਂ ਪਾਈਆਂ, ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ। ਸਮਝਦੇ ਕਿ ਨਹੀਂ ਗੱਲ? ਬਿਨਾਂ ਵਜ੍ਹਾ ਦੀ ਲੋਕ ਆਉਂਦੇ ਵਿਚਾਰੇ, ਲਾਈਨਾਂ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਾਉਂਦੇ, ਲੋਕ ਫੇਰ ਆਉਂਦੇ ਸਾਡੇ ਕੋਲ। ਤੁਸੀਂ ਇਹਨਾਂ ਦਾ ਕੰਮ ਕਰੋ, ਗੱਲ ਕਿੱਡੀ ਗਿਆ। ਤੁਸੀਂ ਜਵਾਬ ਨਾ ਦਿਓ, ਇਹਨਾਂ ਦਾ ਕੰਮ ਕਰੋ, ਤੁਹਾਡੇ ਕੋਲ ਆਉਣ ਲੱਗੇ ਬਸ। ਹਾਂ, ਜਾਓ ਯਾਰ, ਜਾਓ। ਹਾਂ, ਜਾਓ, ਜਾਓ, ਜਾਓ। ਮੈਂ ਤੁਹਾਡੇ ਕੋਲ ਬੰਦੇ ਭੇਜ ਰਿਹਾ, ਤੁਸੀਂ ਇਹ ਗੱਲ ਤੋਂ ਘਬਰਾਓ ਨਾ, ਤੁਹਾਡੇ ਕੋਲ ਬੰਦੇ ਭੇਜ ਰਿਹਾ ਮੈਂ। ਹਾਂ ਹਾਂ, ਬਸ ਇਹਨਾਂ ਇਹਨਾਂ ਦਾ ਕ- ਕਰੋ ਕਰੋ।